ਦੀ ਕੈਂਪੇਨ ਸਟਾਰਟ ਕੀਤੀ ਹੈ, ਕੱਲ੍ਹ ਕੀਤੀ ਹੈ ਵਿੱਤ ਮੰਤਰੀ ਸ- ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ।
ਹਾਂਜੀ।
ਇਹ ਕੱਲ੍ਹ ਤਿੰਨ ਪਿੰਡਾਂ ਦੇ ਵਿੱਚ ਗਈ ਸੀ, ਇੱਕ ਹਰਿਆਊ, ਇੱਕ ਸਮੀਤਪੁਰਾ ਤੇ ਛਾਜਲੀ। ਛਾਜਲੀ ਦੇ ਵਿੱਚ ਇਹ ਐਂਬੂਲੈਂਸ ਦੋ ਦਿਨ ਰਹੀ ਹੈ, ਹੁਣ ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਡਿਵਾਈਡ ਹੋ ਕੇ ਜਾ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਮੈਮ, ਇਹ ਕਿੰਨੇ ਕੁ ਦਿਨ ਚੱਲਣਾ, ਮਤਲਬ ਜਾਂ ਜਾਂ ਜਦੋਂ ਤੱਕ ਬਿਮਾਰੀਆਂ ਪੂਰੀਆਂ, ਮਤਲਬ ਅਲੱਗ-ਅਲੱਗ ਸਾਰੇ ਪਿੰਡਾਂ 'ਚ ਕਵਰ ਕਰੋਗੇ ਪੂਰੇ ਜਾਂ?
ਹਾਂਜੀ, ਇਹ ਗਵਰਨਮੈਂਟ ਦਾ ਜਿਹੜਾ ਪ੍ਰੋਟੋਕੋਲ ਦੇ ਅਕੋਰਡਿੰਗ ਇਹ ਕਵਰ ਅਪ ਕਰ ਰਹੇ ਨੇ ਸਾਰੇ ਪਿੰਡਾਂ ਨੂੰ ਤੇ ਉੱਥੋਂ ਆਇਡੈਂਟੀਫਾਈ ਕਰ ਰਹੇ ਨੇ।
ਠੀਕ ਹੈ ਜੀ।
ਇਹਦੇ ਵਿੱਚ ਮੈਡੀਸਨ ਵੀ ਪ੍ਰੋਵਾਈਡ ਕਰਵਾ ਰਹੀ ਹੈ ਗਵਰਨਮੈਂਟ।
ਤੇ ਫ੍ਰੀ ਹੈ ਜੀ, ਫ੍ਰੀ ਆਫ ਕਾਸਟ?
ਹਾਂਜੀ, ਫ੍ਰੀ ਆਫ ਕਾਸਟ।
ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹੋਗੇ ਜੀ?
ਅਸੀਂ ਕਹਾਂਗੇ ਜੀ ਵੀ ਦਵਾਈ ਦਵੂਈ ਵਧੀਆ।
ਹਰ ਰੋਜ਼ ਤਿੰਨ ਪਿੰਡਾਂ ਦੇ ਵਿੱਚ ਕਰਿਆ ਕਰਨਗੇ ਵੀ ਇਹ ਚੈੱਕਅਪ। ਅੱਜ ਆਪਣੇ ਕੱਲ੍ਹ ਵੀ ਕਰਕੇ ਗਏ ਨੇ ਤੇ ਅੱਜ ਵੀ ਹੈਲਥ ਵਾਲੇ ਆਏ ਹੋਏ ਨੇ।
ਮੈਮ, ਇੱਕ ਇਹ ਦੱਸੋ ਵੀ ਜਿਵੇਂ ਕਿ ਐਂਬੂਲੈਂਸ ਪਿੰਡਾਂ ਦੇ ਵਿੱਚ, ਮਤਲਬ ਅਲੱਗ-ਅਲੱਗ ਪਿੰਡਾਂ 'ਚ ਜਾ ਰਹੀਆਂ ਨੇ, ਇਹਦੇ ਬਾਰੇ ਕੀ ਕਹੋਗੇ? ਮਤਲਬ ਕਿਹੜੇ ਕਿਹੜੇ ਪਿੰਡਾਂ 'ਚ ਜਾ ਰਹੀਆਂ ਨੇ ਜੋ- ਜਾਂ ਹੁਣ ਸਾਲ ਵਿੱਚ ਕਿੰਨੇ ਦਿਨ ਚੱਲੂਗੀ, ਇਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰੋ।
ਹਾਂਜੀ, ਇਹ ਨਾ ਕੱਲ੍ਹ ਐਮ ਜਿਹੜੀ ਐਂਬੂਲੈਂਸ ਦੀ ਕੈਂਪੇਨ ਸਟਾਰਟ ਕੀਤੀ ਹੈ, ਕੱਲ੍ਹ ਕੀਤੀ ਹੈ ਵਿੱਤ ਮੰਤਰੀ ਸ- ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ।
ਹਾਂਜੀ।
ਇਹ ਕੱਲ੍ਹ ਤਿੰਨ ਪਿੰਡਾਂ ਦੇ ਵਿੱਚ ਗਈ ਸੀ, ਇੱਕ ਹਰਿਆਊ, ਇੱਕ ਸਮੀਤਪੁਰਾ ਤੇ ਛਾਜਲੀ। ਛਾਜਲੀ ਦੇ ਵਿੱਚ ਇਹ ਐਂਬੂਲੈਂਸ ਦੋ ਦਿਨ ਰਹੀ ਹੈ, ਹੁਣ ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਡਿਵਾਈਡ ਹੋ ਕੇ ਜਾ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਮੈਮ, ਇਹ ਕਿੰਨੇ ਕੁ ਦਿਨ ਚੱਲਣਾ, ਮਤਲਬ ਜਾਂ ਜਾਂ ਜਦੋਂ ਤੱਕ ਬਿਮਾਰੀਆਂ ਪੂਰੀਆਂ, ਮਤਲਬ ਅਲੱਗ-ਅਲੱਗ ਸਾਰੇ ਪਿੰਡਾਂ 'ਚ ਕਵਰ ਕਰੋਗੇ ਪੂਰੇ ਜਾਂ?
ਹਾਂਜੀ, ਇਹ ਗਵਰਨਮੈਂਟ ਦਾ ਜਿਹੜਾ ਪ੍ਰੋਟੋਕੋਲ ਦੇ ਅਕੋਰਡਿੰਗ ਇਹ ਕਵਰ ਅਪ ਕਰ ਰਹੇ ਨੇ ਸਾਰੇ ਪਿੰਡਾਂ ਨੂੰ ਤੇ ਉੱਥੋਂ ਆਇਡੈਂਟੀਫਾਈ ਕਰ ਰਹੇ ਨੇ।
ਠੀਕ ਹੈ ਜੀ।
ਇਹਦੇ ਵਿੱਚ ਮੈਡੀਸਨ ਵੀ ਪ੍ਰੋਵਾਈਡ ਕਰਵਾ ਰਹੀ ਹੈ ਗਵਰਨਮੈਂਟ।
ਤੇ ਫ੍ਰੀ ਹੈ ਜੀ, ਫ੍ਰੀ ਆਫ ਕਾਸਟ?
ਹਾਂਜੀ, ਫ੍ਰੀ ਆਫ ਕਾਸਟ ਹੈ ਸਾਰਾ।
ਠੀਕ ਹੈ ਮੈਮ, thank you. Ma'am, ਛਾਜਲੀ ਪਹੁੰਚੇ ਹੋ ਜੀ, ਕਿਸ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਪੀੜਤ ਜਿਹੜੇ ਲੋਕ ਤੁਹਾਡੇ ਕੋਲ ਅੱਜ ਮੈਡੀਸਨ, ਦਵਾਈ ਲੈਣ ਲੈਣ ਲਈ ਆ ਰਹੇ ਨੇ ਤੇ ਕਿੰਨੇ ਕੁ ਮਰੀਜ਼ ਅਟੈਂਡ ਕੀਤੇ ਨੇ?
ਹਾਂਜੀ, ਜਿਹੜਾ ਇਹ ਕੈਂਪੇਨ ਚੱਲ ਰਿਹਾ ਹੈ, ਇਹ ਮਾਨਯੋਗ ਅ, ਪੰਜਾਬ ਸਰਕਾਰ, ਮਾਨਯੋਗ ਅ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੀ ਰਹਿਨੁਮਾਈ under civil surgeon madam Amarjit Kaur ਵੱਲੋਂ ਅੱਜ ਸਾਡਾ ਇਹ ਕੈਂਪ ਲਗਾਇਆ ਗਿਆ ਹੈ। ਇਹ ਕੱਲ੍ਹ ਵੀ ਸੀਗਾ ਤੇ ਅੱਜ ਵੀ ਹੈਗਾ। ਇਸ ਕੈਂਪ ਦੇ ਥਰੂ ਆਪਾਂ ਮਤਲਬ ਜੋ ਵਾਇਰਲ ਸਪੈਲ ਹੈ, ਮਤਲਬ ਮੇਨਲੀ ਆਪਾਂ ਚਿਕਨਗੁਨੀਆ, ਡੇਂਗੂ ਦੇ ਪੇਸ਼ੈਂਟਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਜਿਹੜਾ ਅਪਰੋਪਰੀਏਟ ਟਰੀਟਮੈਂਟ ਹੈ ਆਪਾਂ ਆਪਣੇ ਵੱਲੋਂ ਦੇ ਰਹੇ ਹਾਂ। ਜੇ ਇਨ ਕੇਸ ਆਪਾਂ ਨੂੰ ਰੈਫਰਲ ਦੀ ਜ਼ਰੂਰਤ ਪੜ ਰਹੀ ਹੈ ਤਾਂ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਸੰਗਰੂਰ ਲਈ ਰੈਫਰ ਐਡਵਾਈਸ ਕਰ ਰਹੇ ਹਾਂਗੇ।
ਠੀਕ ਹੈ ਜੀ।
ਹਾਂਜੀ।
ਮੈਮ, ਕਿੰਨੇ ਕੁ ਮਰੀਜ਼ ਅਟੈਂਡ ਕੀਤੇ ਦੀ ਗੱਲ ਕਰੀਏ, ਟੋਟਲ ਮਰੀਜ਼ ਅੱਜ ਜਾਂ ਕੱਲ੍ਹ ਦੇ ਵਿੱਚ?
ਅਪਰੋਕਸ ਅਪਰੋਕਸੀਮੇਟ ਸਾਨੂੰ ਤੁਸੀਂ ਅੱਜ ਤੇ ਕੱਲ੍ਹ ਦੀ ਕਾਊਂਟਿੰਗ ਉਹ ਅੱਸੀ ਦੇ ਆਸ-ਪਾਸ ਹੋਈ ਹੈ ਜਿਹੜੇ ਪੇਸ਼ੈਂਟਸ ਅਸੀਂ ਨੋਟੀਫਾਈ ਕੀਤੇ ਆ, ਸਾਡੇ ਕੋਲੇ ਵਿਜ਼ਿਟ ਕੀਤਾ ਜਿਹੜੇ ਪੇਸ਼ੈਂਟਸ ਨੇ।
ਠੀਕ ਹੈ ਜੀ।
ਹਾਂਜੀ, ਮਤਲਬ ਉਹਨਾਂ ਦੇ ਵਿੱਚ ਜ਼ਿਆਦਾਤਰ ਵੈਸੇ ਮਾਈਲਡ ਫੀਵਰ ਸੀਗਾ ਤੇ ਸਿੰਪਟੋਮੈਟਿਕ, ਮਤਲਬ ਐਜ਼ ਸੱਚ ਕੋਈ ਸੀਰੀਅਸ ਕੰਡੀਸ਼ਨ ਅਜੇ ਤੱਕ ਸਾਨੂੰ ਨਹੀਂ ਮਿਲਿਆ ਹੈਗਾ।
ਠੀਕ ਹੈ ਜੀ। ਮੈਮ, ਇੱਕ ਜਾਣਕਾਰੀ ਹੋਰ ਸਾਂਝੀ ਕਰ ਦਿਓ ਵੀ ਲੋਕਾਂ ਨੂੰ ਜਿਵੇਂ ਕਿ ਵਾਇਰਲ ਚੱਲ ਰਿਹਾ ਹੈਗਾ, ਬੁਖਾਰ ਹੁੰਦਾ ਜਾਂ ਕਿਸ ਤਰ੍ਹਾਂ ਦਾ, ਮਤਲਬ ਅਹ ਜਿਵੇਂ ਕਿ ਡੇਂਗੂ ਹੁੰਦਾ ਹੈਗਾ ਜਾਂ ਹੋਰ ਚਿਕਨਗੁਨੀਆ ਹੁੰਦਾ, ਇਹਦਾ ਮਤਲਬ ਕੀ ਕੀ ਲੋਕਾਂ ਨੂੰ ਪਰਹੇਜ਼ ਰੱਖਣੇ ਪੈਣਗੇ ਜੀ, ਕਿ- ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਨੂੰ ਆਹ ਬਿਮਾਰੀ ਹੋ ਰਹੀ ਹੈ?
ਹਾਂਜੀ। ਹਾਂਜੀ, ਇਸ ਵਾਰ ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਬਰਸਾਤ ਕਾਫੀ ਲੰਬੀ ਚੱਲੀ ਹੈ ਤੇ ਫਲੱਡ ਵੀ ਆਏ ਨੇ, ਉਸ ਤੋਂ ਨਹੀਂ ਦੇਖੋ ਆਪਾਂ ਨੂੰ ਪਤਾ ਵੀ ਮੱਛਰ ਹੈ ਜਿਹੜਾ ਜ਼ਿਆਦਾਤਰ ਹੁਣੀ ਫੈਲੇਗਾ ਨਾ, ਮੱਛਰ ਦੀ ਪੈਦਾਵਾਰ ਹੋ ਹੀ ਰਹੀ ਹੈ। ਜਿੱਦਾਂ ਹਰ ਫਰਾਈਡੇ, ਵੈਸੇ ਤਾਂ ਪਹਿਲਾਂ ਵੀ ਡਰਾਈ ਡੇ ਮਨਾਈ ਜਾ ਰਿਹਾ ਸੀ, ਪਰ ਹੁਣ ਸਾਡੇ ਵਰਕਰਸ ਨੇ ਜਿਹੜੇ ਫੀਲਡ ਦੇ ਵਿੱਚ ਏਐਨਐਮਸ, ਆਸ਼ਾ ਜਾ ਹੀ ਰਹੀਆਂ ਨੇ, ਲੋਕਾਂ ਨੂੰ ਮੋਟੀਵੇਟ ਕਰ ਰਹੀਆਂ ਨੇ ਆਮ ਪਬਲਿਕ ਨੂੰ ਵੀ ਜਿਹੜਾ ਮੱਛਰ, ਜਿਹੜਾ ਸਟੈਂਡਿੰਗ ਪਾਣੀ ਆ, ਉਹ ਨਹੀਂ ਹੋਣਾ ਚਾਹੀਦਾ ਘਰਾਂ ਦੇ ਵਿੱਚ, ਜਿਵੇਂ ਲੰਬਾ ਫਰਿੱਜ, ਕੂਲਰ ਵਗੈਰਾ, ਇਹ ਪਾਣੀ ਇਹਨਾਂ ਨੂੰ ਡਰੇਨ ਆਊਟ ਕਰਨਾ ਚਾਹੀਦਾ ਤਾਂ ਜੋ ਮੱਛਰ ਆ ਉਹ ਪੈਦਾ ਨਾ ਹੋ ਸਕੇ। ਦੂਸਰਾ, ਜਿਹੜੇ ਬੱਚਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ, ਉਹਨਾਂ ਦੇ ਪੂਰੇ ਕੱਪੜੇ ਪਾਉਣੇ ਚਾਹੀਦੇ ਆ, ਮੱਛਰ ਤੋਂ ਬਚਾਅ ਹੋਵੇ ਉਹਨਾਂ ਦਾ।
ਤੇ ਆਪਾਂ ਨੂੰ ਜਿਵੇਂ ਮੱਛਰਦਾਨੀ ਆਪਾਂ ਲਗਾ ਸਕਦੇ ਹਾਂਗੇ, ਮੋਸਕੀਟੋ ਰੈਪਲੈਂਟਸ ਆ ਹੋ ਗਏ, ਮੱਛਰਦਾਨੀ ਤੇ ਆ ਕਰੀਮਸ ਹੋ ਜਾਂਦੀਆਂ, ਗੁੱਡ ਨਾਈਟਸ ਵਗੈਰਾ, ਇਹ ਆਪਣਾ ਮਤਲਬ ਆਪਣਾ ਪਰਹੇਜ਼ ਜ਼ਰੂਰੀ ਹੈ ਮੱਛਰ ਤੋਂ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਪਲੀਜ਼ ਜਦੋਂ ਵੀ ਹੈਲਥ ਦੇ ਤੁਹਾਡੇ ਨੁਮਾਇੰਦੇ ਘਰ ਆਉਂਦੇ ਨੇ, ਤੁਹਾਨੂੰ ਸਮਝਾਉਂਦੇ ਨੇ ਕਿ ਪਾਣੀ ਸਟੈਂਡਿੰਗ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਗੱਲ ਨੂੰ ਸੀਰੀਅਸਲੀ ਲੈ ਕੇ ਜਿਹੜਾ ਖੜਾ ਪਾਣੀ ਉਹ ਕੋਸ਼ਿਸ਼ ਕਰਨ ਕਿ ਨਾ ਹੋਵੇ।
ਠੀਕ ਹੈ ਜੀ, ਠੀਕ ਹੈ। ਇੱਕ ਮੈਮ ਸੀ ਆਰ ਪੀ ਵਧਣ ਦੀ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈ ਵੀ ਕਾਫੀ ਜਗ੍ਹਾ ਤੇ ਵਾਇਰਲ ਇਹ ਵੀ ਆ ਰਿਹਾ ਵੀ ਸੀ ਆਰ ਪੀ ਜ਼ਿਆਦਾ ਆ ਰਹੀ ਹੈ ਸਾਹਮਣੇ।
ਹਾਂਜੀ, ਉਹ ਜਦੋਂ ਇਨਫੈਕਸ਼ਨ ਆਪਣੀ ਬੋਡੀ ਦੇ ਵਿੱਚ ਹੈ ਤਾਂ ਸੀ ਆਰ ਪੀ ਪੋਜ਼ੀਟਿਵ ਤਾਂ ਹੀ ਪੇਸ਼ੈਂਟਸ ਆ ਰਹੇ ਨੇ, ਇਨਫੈਕਸ਼ਨ ਦਾ ਹੀ ਕਾਰਨ ਆ ਉਹ ਵੀ ਇੱਕ ਤਰ੍ਹਾਂ ਨਾਲ।
ਠੀਕ ਹੈ ਜੀ,
ਹਾਂਜੀ, ਇਸ ਦੇ ਵਿੱਚ ਮਤਲਬ ਜਿਵੇਂ ਅੱਜ ਕੱਲ੍ਹ ਚਿਕਨਗੁਨੀਆ, ਡੇਂਗੂ ਜ਼ਿਆਦਾ ਹੋ ਰਹੇ ਹਨ, ਤਾਂ ਉਹਦੇ ਵਿੱਚ ਆਪਾਂ ਫਲੂਇਡ ਇਨਟੇਕ ਆਪਾਂ ਜ਼ਿਆਦਾ ਲੈਣਾ ਤੇ ਰੈਸਟ ਸਭ ਤੋਂ ਜ਼ਰੂਰੀ ਹੈ।
ਠੀਕ ਹੈ ਜੀ, ਵੀ ਟੈਸਟ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ ਰੈਸਟ ਤੇ ਫਲੂਇਡ ਤੇ ਆਪਣੀ ਪ੍ਰੋਪਰ ਡਾਈਟ ਲੈਣੀ ਚਾਹੀਦੀ ਹੈ।
ਹੋਰ ਮੈਮ, ਹੋਰ ਹੋਰ ਮੈਮ ਕਿਸ ਤਰ੍ਹਾਂ ਦਾ ਪਰਹੇਜ਼ ਰੱਖ ਸਕਦੇ?
ਸਭ ਤੋਂ ਮੇਨ ਇਹਦੇ ਵਿੱਚ ਆਪਾਂ ਫਲੂਇਡ ਇਨਟੇਕ ਹੀ ਆਪਾਂ ਜ਼ਿਆਦਾਤਰ ਕਹਿੰਦੇ ਹਾਂ, ਤੇ ਜਿਹੜੇ ਟੈਬਲੇਟਸ ਆਪਾਂ ਪੇਸ਼ੈਂਟਸ ਆਪਣੇ ਆਪ ਹੀ ਲੈ ਰਹੇ ਨੇ, ਪਲੀਜ਼ ਉਹ ਅਵੋਇਡ ਕਰਨ, ਆਪਣੇ ਨਜ਼ਦੀਕੀ ਹਸਪੀਟਲਸ ਦੇ ਵਿੱਚ ਵਿਜ਼ਿਟ ਕਰਨ, ਸਭ ਤੋਂ ਬੈਸਟ ਇਹੀ ਰਹੇਗਾ ਉਹਨਾਂ ਲਈ।
ਠੀਕ ਹੈ ਜੀ, ਵੀ ਮਤਲਬ ਡਾਕਟਰ ਦੀ ਸਲਾਹ ਦੇ ਨਾਲ ਹੀ ਮੈਡੀਸਨ ਖਾਣੀ।
ਹਾਂਜੀ, ਡਾਕਟਰ ਦੀ ਸਲਾਹ ਦੇ ਨਾਲ ਹੀ ਮੈਡੀਸਨ ਲੈਣ, ਕਿਉਂਕਿ ਕਈ ਵਾਰੀ ਆਪਾਂ ਵਾਇਰਲ ਨੂੰ ਹੀ ਚਿਕਨਗੁਨੀਆ ਜਾਂ ਪੇਸ਼ੈਂਟ ਇੱਕ ਮਿੱਥ ਬਣਾ ਲੈਂਦੇ ਨੇ ਤੇ ਕਈ ਵਾਰ ਉਹਨਾਂ ਕਰਕੇ ਹੀ ਜ਼ਿਆਦਾ ਕੰਪਲਿਕੇਸ਼ਨਸ ਆ ਜਾਂਦੀਆਂ ਨੇ। ਪਰ ਪਲੀਜ਼ ਮੇਰੀ ਅਪੀਲ ਹੈ ਕਿ ਸਾਰੇ ਪੇਸ਼ੈਂਟਸ ਮਤਲਬ ਇੱਕ ਵਾਰੀ ਆਪਣੇ ਨੇੜੇ ਦੇ ਡਾਕਟਰਸ ਨਾਲ ਕੰਸਲਟ ਜ਼ਰੂਰ ਕਰਨ।
ਮੈਮ, ਜਿਹੜੇ ਇੱਕ ਲੋਕਲ ਡਾਕਟਰ ਨੇ ਆਪਣੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਕੀ ਬੇਨਤੀ ਕਰੋਗੇ ਵੀ ਇਕੱਲੀ ਅ, ਮਤਲਬ ਦਵਾਈ ਦੇਣ ਦੇ ਅ, ਜੇ ਨਾਲ ਨਾਲ ਤਾਂ ਟੈਸਟ ਵੀ ਕਰਾਏ ਜਾਣ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ?
ਹਾਂਜੀ, ਉਹਨਾਂ ਲਈ ਵੀ ਮੇਰੀ ਰਿਕੁਐਸਟ ਹੈ ਕਿ ਉਹ ਪੇਸ਼ੈਂਟਸ ਨੂੰ ਪ੍ਰੋਪਰ ਗਾਈਡ ਕਰਨ ਆਪਣਾ, ਮਤਲਬ ਉਹਨਾਂ ਨੂੰ ਡਾਈਟ ਵੱਲ, ਤੇ ਜੇ ਉਹਨਾਂ ਨੂੰ ਲੱਗਦਾ ਇਨ ਕੇਸ ਕਿ ਉਹਨਾਂ ਨੂੰ ਇਨਵੈਸਟੀਗੇਸ਼ਨ ਹੋਣੀਆਂ ਚਾਹੀਦੀਆਂ, ਤਾਂ ਆਪਾਂ ਨੂੰ ਵੈਰੀ ਕਲੀਅਰਲੀ ਪਤਾ ਹੈ ਕਿ ਗਵਰਨਮੈਂਟ ਨੇ ਅੱਜਕੱਲ੍ਹ ਆਮ ਆਦਮੀ ਕਲੀਨਿਕ ਫੰਕਸ਼ਨਿੰਗ ਦੇ ਵਿੱਚ ਹੈਗੇ, ਉੱਥੇ ਤੁਹਾਡੇ ਪੇਸ਼ੈਂਟਸ ਦੇ ਸਾਰੇ ਹੀ ਇਨਵੈਸਟੀਗੇਸ਼ਨ ਫ੍ਰੀ ਆਫ ਕੋਸਟ ਹੋ ਰਹੇ ਨੇ। ਤੇ ਇਨ ਕੇਸ ਅਲਾਈਜ਼ਾ ਕਰਵਾਉਣਾ ਹੈ ਤਾਂ ਆਪਾਂ ਸਿਵਲ ਹਸਪੀਟਲ ਸੰਗਰੂਰ ਵਿਜ਼ਿਟ ਕਰ ਸਕਦੇ ਉਹਦੇ ਲਈ।
ਠੀਕ ਹੈ, thank you.
Thank.
ਬਾਈ ਜੀ, ਕੀ ਸਮੱਸਿਆ ਸੀ?
ਬੁਖਾਰ ਸੀਗਾ।
ਬੁਖਾਰ ਸੀਗਾ। ਕਿੰਨੇ ਕੁ ਦਿਨ ਚੱਲ ਰਿਹਾ?
ਹਾਂ, ਹੋ ਗਏ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਹੋ ਗਏ।
ਹਾਂ, ਡਾਕਟਰ ਸਾਹਿਬ ਨੇ ਗੋਲੀਆਂ ਦੇ ਦਿੱਤੀਆਂ।
ਕੀ ਡਾਕਟਰ ਸਾਹਿਬ ਕੀ ਕਹਿੰਦੇ? ਗੋਲੀਆਂ ਦੇਤੀਆਂ। ਠੀਕ ਹੈ, ਤੇ ਦਵਾਈ ਫ੍ਰੀ ਮਿਲੀ ਹੈ?
ਫ੍ਰੀ ਮਿਲੀ ਹੈ ਨਾ।
ਠੀਕ ਹੈ ਜੀ। ਕੀ ਲੱਗਦਾ ਕਿਵੇਂ ਸਰਕਾਰ ਦਾ ਉਪਰਾਲਾ ਕਿਵੇਂ ਹੈ ਇਹ?
ਨਾ ਠੀਕ ਹੈ, ਬਹੁਤ ਵਧੀਆ, ਵਧੀਆ ਵਧੀਆ।
ਵਧੀਆ, ਠੀਕ ਹੈ ਜੀ। ਮਹਾਰਾਜ, ਜਿਵੇਂ ਕਿ ਅੱਜ ਤੁਸੀਂ ਦਵਾਈ ਲੈਣ ਵਾਸਤੇ ਪਹੁੰਚੇ ਹੋ, ਆਪਣੇ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹੋਗੇ ਜੀ?
ਅਸੀਂ ਕਹਾਂਗੇ ਜੀ ਵੀ ਦਵਾਈ ਦਵੂਈ ਵਧੀਆ ਦਿੱਤੀ ਹੈ, ਵਧੀਆ।
ਵਧੀਆ ਦਿੱਤੀ ਦਵਾਈ?
ਹਾਂਜੀ, ਵਧੀਆ ਦਿੱਤੀ ਹੈ।
ਫ੍ਰੀ ਦਿੱਤੀ ਹੈ ਜੀ?
ਹਾਂਜੀ, ਵਧੀਆ ਦਿੱਤੀ ਹੈ।
ਫ੍ਰੀ ਦਿੱਤੀ ਹੈ? ਫ੍ਰੀ ਬਾਈ, ਫ੍ਰੀ ਦਿੱਤੀ ਹੈ ਜੀ?
ਹਾਂ, ਫਰੀ ਦਿੱਤੀ ਹੈ ਵੀ। ਫ੍ਰੀ ਦਿੱਤੀ ਹੈ ਜੀ।
ਠੀਕ ਹੈ ਜੀ। ਕਾਹਦੀ ਅਲਰਜੀ ਲਈ ਹੈ?
ਐਲਰਜੀ ਦੀ। ਐਲਰਜੀ।
ਠੀਕ ਹੈ ਜੀ। ਰਵਿੰਦਰ ਜੀ, ਕੀ ਕਹੋਗੇ ਜਿਵੇਂ ਬਿਮਾਰੀਆਂ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਕੱਲ੍ਹ ਵੀ ਕਿਹਾ ਗਿਆ ਵੀ ਪਿੰਡਾਂ ਦੇ ਵਿੱਚ ਐਂਬੂਲੈਂਸਾਂ ਜਾ ਰਹੀਆਂ ਨੇ, ਡਾਕਟਰਾਂ ਦੀ ਟੀਮਾਂ ਜਾ ਰਹੀਆਂ ਨੇ ਤੇ ਪ੍ਰੋਪਰ ਚੈੱਕਅਪ ਜਿਹੜਾ ਪਿੰਡਾਂ ਦੇ ਵਿੱਚ ਹੋਊਗਾ ਜੀ, ਆਪਾਂ ਅੱਜ ਐਂਬੂਲੈਂਸ ਛਾਜਲੀ 'ਚ ਪਹੁੰਚੀ ਹੋਈ ਹੈ, ਕੀ ਕਹੋਗੇ?
ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਜਦੋਂ ਹੜ੍ਹਾਂ ਦੇ ਲੈ ਕੇ ਇਹ ਬਿਮਾਰੀਆਂ ਫੈਲ ਰਹੀਆਂ ਨੇ, ਉਹਨਾਂ ਨੇ ਇਸ ਹੈਲਥ ਟੀਮ ਨਾਲ ਗੱਲ ਕਰਕੇ ਸਾਰੇ ਵੀ ਆਪਣੇ ਦਿੜ੍ਹਬੇ ਹਲਕੇ ਦੇ ਵਿੱਚ ਹਰ ਰੋਜ਼ ਤਿੰਨ ਪਿੰਡਾਂ ਦੇ ਵਿੱਚ ਕਰਿਆ ਕਰਨਗੇ ਵੀ ਇਹ ਚੈੱਕਅਪ। ਅੱਜ ਆਪਣੇ ਕੱਲ੍ਹ ਵੀ ਕਰਕੇ ਗਏ ਨੇ ਤੇ ਅੱਜ ਵੀ ਹੈਲਥ ਵਾਲੇ ਆਏ ਹੋਏ ਨੇਗੇ, ਅੱਜ ਵੀ ਚੈੱਕਅਪ।
ਠੀਕ ਹੈ,
ਆਪਾਂ ਸਾਰੇ ਪਰਿਵਾਰਾਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਵੀ ਟੀਮ ਆਈ ਹੋਈ ਆ, ਜੋ ਬਿਮਾਰੀਆਂ ਫੈਲ ਰਹੀਆਂ ਨੇ, ਉਹਦਾ ਚੈੱਕਅਪ ਜ਼ਰੂਰ ਕਰਵਾਇਆ ਜਾਵੇ। ਜੋ ਹੁਣ ਅਜ ਡੇਂਗੂ ਦਾ ਚੱਲ ਰਿਹਾ ਗਾ, ਠੀਕ ਆ, ਇਸ ਕਰਕੇ ਉਹ ਮੱਛਰ ਜ਼ਿਆਦਾ ਹੋ ਗਿਆ ਬਾਰਿਸ਼ਾਂ ਕਰਕੇ। ਇਸ ਕਰਕੇ ਆ ਵੀ ਤੁਸੀਂ ਵੀ ਆਪਦੇ ਘਰੇ ਸਾਫ਼ ਸਫਾਈ ਵੱਧ ਤੋਂ ਵੱਧ ਧਿਆਨ ਰੱਖੋ, ਕਿਤੇ ਪਾਣੀ ਨਾ ਖੜਾ ਹੋਵੇ। ਇਸ ਕਰਕੇ ਆਪਦੇ ਬੱਚਿਆਂ ਦਾ ਵੱਧ ਤੋਂ ਵੱਧ ਖਿਆਲ ਰੱਖੋ ਤੇ ਜਿਹੜੀ ਟੀਮ ਆਉਂਦੀ ਆ ਉਹਦਾ ਜ਼ਰੂਰ ਸਹਿਯੋਗ ਦਿਓ ਤੇ ਉਹਦਾ ਆ ਕੇ ਪੂਰਾ ਲਾਭ ਲਓ। ਜੋ ਵੀ ਡਾਕਟਰ ਸਾਹਿਬ ਆ ਰਹੇ ਨੇ, ਜੋ ਡਾਕਟਰ ਸਾਹਿਬ ਕਹਿੰਦੇ ਨੇ ਉਸ ਹਿਸਾਬ ਨਾਲ ਦਵਾਈ ਟਾਈਮ ਸਿਰ ਲਓ।
ਬਹੁਤ ਵਧੀਆ। ਡਾਕਟਰ ਸਾਹਿਬ, ਕੀ ਕਹੋਗੇ ਜਿਵੇਂ ਕਿ ਪਿੰਡਾਂ ਦੇ ਵਿੱਚ ਜਿਵੇਂ ਸੀ ਆਰ ਪੀ ਵੱਧ ਰਹੀ ਹੈ ਜਾਂ ਹੋਰ ਕਾਫੀ ਪਿੰਡਾਂ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ, ਜਿਵੇਂ ਕਿ ਛਾਜਲੀ ਦੀ ਗੱਲ ਕਰੀਏ ਆਪਾਂ, ਛਾਜਲੀ 'ਚ ਕਿੰਨੇ ਕੁ ਮਰੀਜ਼ ਦੀ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਮਰੀਜ਼ ਨੇ ਇਸ ਟਾਈਮ ਦੇ ਜਿਹੜੇ ਹੋ ਜੀ ਸੀ ਆਰ ਪੀ ਅਪ ਹੋ ਰਹੀ ਹੈ ਜਾਂ ਬੁਖਾਰ ਹੋ ਰਿਹਾ, ਤੇ ਕੀ ਲੋਕਾਂ ਨੂੰ ਸੁਨੇਹਾ ਦਓਗੇ ਇਹਦੇ ਬਾਰੇ?
ਦੇਖੋ ਜੀ, ਜਿਹੜੀ ਇਹ ਮੌਸਮ ਹੈ, ਇਹ ਹਰ ਸਾਲ ਹੀ ਮਤਲਬ ਵਾਇਰਲ ਇਦਾਂ ਹੁੰਦਾ ਹੈ। ਇਹਦੇ ਸਿੰਪਟਮ ਜਿਹੜੇ ਆਮ ਲੋਕਾਂ 'ਚ ਹੁੰਦੇ ਆਉਣੀ ਆਉਣੇ ਹੁੰਦੇ ਨੇ। ਪਰ ਲੋਕ ਥੋੜ੍ਹਾ ਜਿਹਾ ਸਾਡੇ ਸੁਨਾਮ ਨੇੜੇ ਕਾਫੀ ਜ਼ਿਆਦਾ ਇਹਦਾ ਚਿਕਨਗੁਨੀਆ ਦਾ ਹੈ, ਪਾਣੀ ਦੀ ਸਮੱਸਿਆ ਕਰਕੇ, ਇਸ ਕਰਕੇ ਸਾਡੇ ਪਿੰਡਾਂ ਦੇ ਜਿਹੜੇ ਆਮ ਲੈਵਲ ਲੈਵਲ ਦੇ ਲੋਕ ਨੇ ਉਹ ਕਾਫੀ ਡਰੇ ਹੋਏ ਨੇ। ਪਰ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਠੀਕ ਹੈ, ਇਹੋ ਜਿਹੀ ਗੱਲ ਨਹੀਂ। ਬਾਕੀ ਦੂਜਾ ਨੰਬਰ ਇਹ ਹੈ, ਸਾਡੇ ਮੰਤਰੀ ਸਾਹਿਬ ਸਰਦਾਰ ਆਪਣੇ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ ਨੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਟੀਮਾਂ ਭੇਜੀਆਂ ਵੀ ਨੇ। ਧੰਨਵਾਦ ਹੈ ਉਹਨਾਂ ਦਾ, ਜਿਹੜਾ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕਰਦੇ ਨੇ। ਤਕਰੀਬਨ ਉਹਨਾਂ ਨੇ ਅੱਜ ਦੂਜਾ ਦਿਨ ਹੈ, ਕੱਲ੍ਹ ਵੀ ਕਾਫੀ ਜ਼ਿਆਦਾ ਪੇਸ਼ੈਂਟ ਦੇਖੇ ਨੇ ਤੇ ਅੱਜ ਵੀ ਜਿੰਨੇ ਮਤਲਬ ਵਾਇਰਲ ਦੇ ਹੈਗੇ ਨੇ। ਖੈਰ ਸਾਡੇ ਪਿੰਡ 'ਚ ਇੱਦਾਂ ਜ਼ਿਆਦਾ ਕੋਈ ਸਿੰਪਟਮ ਵਾਲੀ ਗੱਲ ਨਹੀਂ, ਠੀਕ ਹੈ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਸੀ ਆਰ ਪੀ ਸਾਡੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹਰਿੰਦਰ ਜੀ ਬੇਨਤੀ ਕਰਦੇ ਆ ਲੋਕਾਂ ਨੂੰ ਵੀ ਇੱਕ ਤਾਂ ਸਾਫ਼ ਸਫਾਈ ਦਾ ਸਭ ਤੋਂ ਵੱਧ ਪਰਹੇਜ਼ ਰੱਖੋ, ਇੱਕ ਅਵੇਅਰਨੈਸ ਜ਼ਰੂਰੀ ਆ।
ਪਰ ਲੋਕਾਂ ਨੂੰ ਪਰਹੇਜ਼ ਕੀ ਰੱਖਣਾ ਚਾਹੀਦਾ, ਪਰਹੇਜ਼ ਦੀ ਗੱਲ ਕਰੀਏ
ਅਸੀਂ ਵਾਰੀ-ਵਾਰੀ ਲੋਕਾਂ ਨੂੰ, ਜਿੰਨੀਆਂ ਟੀਮਾਂ ਨੇ ਇਹ ਵੀ ਅਵੇਅਰ ਕਰ ਰਹੀਆਂ ਨੇ, ਪਰ ਉਹ ਹੋ ਨਹੀਂ ਰਹੇ ਲੋਕ। ਜਿਵੇਂ ਪਾਣੀ ਦਾ ਵਾਰੀ-ਵਾਰੀ ਉਹ ਕਹਿੰਦੇ ਨੇ ਵੀ ਪਾਣੀ ਦਾ ਜਿਹੜੇ ਟਾਇਰਾਂ 'ਚ ਪਾਣੀ ਨੇ ਜਾਂ ਕੋਈ ਡਰੰਮਾਂ 'ਚ ਪਾਣੀ ਨੇ ਜਾਂ ਆਪਣੇ ਤੁਹਾਡੇ ਕੂਲਰਾਂ 'ਚ ਖੜਾ ਪਾਣੀ, ਉਹਨਾਂ ਨੂੰ ਸਾਫ਼ ਕੀਤਾ ਜਾਵੇ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ, ਜਿਹਦੇ ਨਾਲ ਜਿਹੜਾ ਮੱਛਰਾਂ ਦਾ ਲਾਵਾ ਹੈ ਜਾਂ ਡੇਂਗੂ ਦਾ ਖਤਰਾ ਪੈਦਾ ਨਾ ਹੋ ਸਕੇ। ਤੇ ਜਿਹੜਾ ਖਾਣ ਪੀਣ ਦਾ ਹਰਿੰਦਰ ਜੀ, ਉਹ ਉਹਨਾਂ ਨੂੰ ਇਹ ਹੈ ਵੀ ਖਾਣ ਪੀਣ ਦਾ ਜਿਹੜਾ ਸਭ ਤੋਂ ਵੱਧ ਤਰਲ ਤੋਂ ਜਿਹੜੀਆਂ ਤਰਲ ਚੀਜ਼ਾਂ ਨੇ ਉਹ ਲੈਤੀਆਂ ਜਾਣ, ਹਰੀਆਂ ਸਬਜ਼ੀਆਂ ਲੈਤੀਆਂ ਜਾਣ।
ਇੱਕ ਪਿੰਡਾਂ ਦੇ ਡਾਕਟਰ ਨੂੰ ਕੋਈ ਬੇਨਤੀ ਕਰਨਾ ਚਾਹੂੰਗਾ, ਜਿਵੇਂ ਕਿ ਮਤਲਬ ਉਹਨਾਂ ਕੋਲ ਕੋਈ ਮਰੀਜ਼ ਜਾਂਦੇ ਨੇ, ਮੈਡੀਸਨ ਦਵਾਈ ਲੈਣ ਜਾਂਦੇ ਨੇ, ਤੇ ਉਹ ਕਿਸ ਤਰ੍ਹਾਂ ਡੀਲ ਕਰਦੇ ਨੇ? ਮਤਲਬ ਕਈ ਡਾਕਟਰ ਜਿਵੇਂ ਕਿ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਦਵਾਈ ਦੇਈ ਜਾਂਦੇ ਨੇ, ਕਈ ਵਾਰੀ ਕੋਈ ਟੈਸਟ ਨਹੀਂ ਕਰਦੇ, ਉਹਨਾਂ ਬਾਰੇ ਕੀ ਕਹੋਗੇ ਉਹਨਾਂ ਬਾਰੇ?
ਸਾਡੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਫੇਰ ਕਹਿੰਦਾ ਬੇਨਤੀ ਹੈ, ਜਿੰਨੇ ਸਾਡੇ ਭਰਾ ਪ੍ਰੈਕਟਿਸ ਕਰਦੇ ਨੇ, ਵੈਸੇ ਤਾਂ ਬਹੁਤ ਹੀ ਸਿਆਣੇ ਨੇ, ਆਪਾਂ ਤਾਂ ਨਹੀਂ ਦੇਖੋ ਉਹਨਾਂ ਨੂੰ ਸੁਝਾਅ ਤਾਂ ਨਹੀਂ, ਇੱਕ ਇੱਕ ਬੇਨਤੀ ਹੈ ਉਹਨਾਂ ਨੂੰ ਵੀ ਜੇ ਐਂ ਲੱਗਦਾ ਵੀ ਪੇਸ਼ੈਂਟ ਨੂੰ ਸਿੰਪਟਮ ਵੱਧ ਨੇ ਜਾਂ ਉਹਨਾਂ ਦਾ ਬੁਖਾਰ ਕਵਰ ਨਹੀਂ ਹੋ ਰਿਹਾ, ਟੁੱਟ ਨਹੀਂ ਰਿਹਾ, ਤਾਂ ਉਹਨਾਂ ਨੂੰ ਬੇਨਤੀ ਹੈ ਵੀ ਦੂਜੇ ਦਿਨ ਹੀ ਉਹਦੇ ਸਾਰੇ ਟੈਸਟ ਵਗੈਰਾ ਕਰਵਾਏ, ਜਿੰਨੇ ਇਨਫੈਕਸ਼ਨ ਟੈਸਟ ਨੇ, C B C, C R P, ਰਡਾਲ ਜਾਂ E S R, O T P T ਵਗੈਰਾ, ਇਹ ਕਰਵਾਏ ਜਾਣ ਤਾਂ ਕਿ ਉਹਦਾ ਸਹੀ ਤਰੀਕੇ ਨਾਲ ਉਹਦਾ ਇਲਾਜ ਹੋ ਸਕੇ। ਜਾਂ ਉਹਨੂੰ ਜੇ ਜ਼ਿਆਦਾ ਪ੍ਰੋਬਲਮ ਹੈ ਤਾਂ ਆਪਾਂ ਲਵੇ ਦੇ ਅ, ਸਿਹਤ ਕੇਂਦਰ ਜਾਂ ਸਰਕਾਰੀ।